ਵਾਹਿਗੁਰੂ। ਢਿੱਲੇ ਹੋ ਗਏ ਹੋ। ਵਾਹਿਗੁਰੂ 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 ਵਾਹਿਗੁਰੂ। ਰਸਤੇ ਪਾਇਆ ਸੀ ਕੌਡੇ ਜੈ ਰਾਖਸ਼ਾਂ ਨੂੰ, ਸੱਜਣ ਠੱਗ ਜੈ ਸੇਵਾ ਦਾਰ ਹੋ ਗਏ। ਜਿਨ੍ਹਾਂ ਸੁਣਿਆ ਬਾਣੀ ਨੂੰ ਮਨ ਚਿੱਤ ਲਾ ਕੇ ਤੇ ਰੌਸ਼ਨ ਵਿੱਚ ਉਹ ਸਾਰੇ ਸੰਸਾਰ ਹੋ ਗਏ। ਪਹਿਲਾ ਦਾਨ ਕਿਹੜਾ ਜੀ? ਸਿੱਖੀ ਦਾਨ। ਦੂਸਰਾ ਕੇਸ ਦਾਨ, ਤੀਸਰਾ ਰਹਿਤ, ਚੌਥਾ, ਪੰਜਵਾਂ, ਛੇਵਾਂ, ਸਤਵਾਂ, ਅੱਠਵਾਂ। ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ ਤੇ ਦਾਨਾ ਕੈ ਸਿਰ ਦਾਨ, ਨਾਮ ਦਾਨ। ਸਭ ਤੋਂ ਵੱਡਾ ਦਾਨ ਆਪਾਂ ਕੀਤਾ ਹੋਣਾ ਹੀ ਆ ਜਿਹੜਾ ਆਪ ਜਪਿਆ ਤੇ ਤੁਹਾਨੂੰ ਜਪਾਇਆ ਨਾਲ ਨਾਲ, ਇਹਦੋਂ ਉੱਤੇ ਦਾਨ ਨਹੀਂ ਹੈਗਾ। ਮੈਂ ਗੱਲ ਕਰ ਰਿਹਾ ਸੀ ਵੀ ਜਿਹਦੇ ਕੋਲ ਜੋ ਉਹ ਹੀ ਵੰਡੇਗਾ। ਉਸ ਬਾਗ ਦੇ ਵਿੱਚ ਸ਼ੇਖ ਜੀ ਨਿਕਲਣ ਲੱਗੇ। ਉਸ ਬਾਗ ਦੇ ਮਾਲੀ ਦੀ ਪਤਨੀ ਕਹਿੰਦੀ, ਸਾਈਂ ਰੱਬ ਦਾ ਪਿਆਰਾ ਆਪਣੇ ਬਾਗ 'ਚ ਆਇਆ, ਖਾਲੀ ਨਾ ਤੋਰਿਓ। ਬੋਲੋ ਸਤਨਾਮ ਸ੍ਰੀ। ਹਾਂ, ਉੱਚੀ ਬੋਲਿਆ ਕਰੋ ਸਤਨਾਮ। ਬਾਤ ਹੁੰਗਾਰੇ ਸੇ ਹੋਤੀ ਹੈ, ਬਾਤ ਵਾਸਤੇ ਹੁੰਗਾਰਾ ਤੇ ਪੀਂਘ ਨੂੰ ਹੁਲਾਰਾ, ਦੋਵੇਂ ਤਾਂ ਤੁਰਦੀਆਂ। ਕਹਿਣ ਲੱਗੀ, ਸਾਈਂ ਕੁਝ ਦਿਓ ਰੱਬ ਦੇ ਫਕੀਰ ਨੂੰ, ਖਾਲੀ ਹੱਥ ਨਹੀਂ ਭੇਜਣਾ। ਉਹਨਾਂ ਦੋ ਚਾਰ ਕਿਲੋ ਸੇਬ ਜਾਂ ਅਮਰੂਦ ਜੋ ਵੀ ਸੀ ਉਹ ਪਾ ਦਿੱਤਾ। ਤੇ ਜਦੋਂ ਫੜਾਉਣ ਲੱਗੀ ਨਾ, ਗੱਲ ਤਤ ਭਾਵ ਦੀ ਸਮਝਿਓ। ਮੈਂ ਨੀਵੀਂ ਮੇਰਾ ਮੁਰਸ਼ਿਦ ਉੱਚਾ, ਮੈਂ ਉੱਚਿਆਂ ਦੇ ਨਾਲ ਲਾਈ, ਸਦਕੇ ਜਾਵਾਂ ਇਹਨਾਂ ਉੱਚਿਆਂ ਤੋਂ ਜਿਨ੍ਹਾਂ ਨੀਵਿਆਂ ਨਾਲ ਨਿਭਾਈ। ਜਦੋਂ ਆਪਣੇ ਅੰਦਰ ਵੇਹਣੇ ਆ ਤੇ ਕਥਾ ਕਰਨ ਨੂੰ ਜੀ ਨਹੀਂ ਕਰਦਾ। ਕਿ ਸੰਗਤਾਂ ਨੂੰ ਕੀ ਸੁਣਾਈਏ, ਆਪਣੇ ਪੱਲੇ ਕੁਝ ਨਹੀਂ ਹੈ, ਜੀਵਨ ਨਹੀਂ ਹੈ। ਅਵਰ ਉਪਦੇਸੈ ਆਪ ਨ ਕਰੈ, ਆਵਤ ਜਾਵਤ ਜਨਮੈ ਮਰੈ। ਅਵਰੈ ਕੋ ਉਪਦੇਸ ਤੇ ਮੁਖ ਮੈਂ ਪਰਹੈ ਰੇਤ, ਰਾਸ ਵਿਰਾਨੀ ਰਾਖ ਤੇ ਖਾਇਆ ਘਰ ਕਾ। ਜੇ ਸਾਰੇ ਜਾਣੇ ਆਪਣੇ ਆਪ ਨੂੰ ਵਿਚਾਰਨ ਤੇ ਬੜੀ ਛੇਤੀ ਕਿਰਪਾ ਹੋਵੇ।
ਮਹਾਂਪੁਰਖਾਂ ਨੂੰ ਫਰੂਟ ਦੇਣ ਲੱਗੇ ਤੇ ਵਿੱਚੋਂ ਇੱਕ ਫਲ ਚੱਕ ਲਿਆ, ਉਹ ਚੁੱਕ ਕੇ ਕੂੜੇ 'ਚ ਸੁੱਟ ਦਿੱਤਾ। ਤੇ ਸ਼ੇਖ ਜੀ ਕਹਿਣ ਲੱਗੇ, ਕਹਿੰਦੇ ਗੁਰਮੁਖਾ ਭਲਿਆ ਇਹ ਕਿਉਂ ਚੱਕਿਆ ਈ? ਕਹਿੰਦੇ ਮਹਾਂਪੁਰਖੋ ਗਲਤੀ ਨਾ ਪੈ ਗਿਆ ਵਿੱਚ, ਤੁਹਾਡੇ ਦੇਣ ਵਾਲਾ ਨਹੀਂ। ਕਹਿੰਦੇ ਕਿਉਂ? ਕਹਿੰਦੇ ਦਾਗੀ ਹੈ, ਇਹਨੂੰ ਦਾਗ ਲੱਗਾ, ਇਹ ਕੀੜੇ ਚੱਲੇ ਨੇ, ਇਹ ਦੂਸਰੇ ਫਲਾਂ ਨੂੰ ਵੀ ਖਰਾਬ ਕਰੇਗਾ, ਇਹਨੂੰ ਡਸਟਬੀਨ 'ਚ ਕੂੜੇ 'ਚ ਸੁੱਟਤਾ। ਬਸ ਇੰਨੀ ਕੁ ਟਾਈਮ ਦੀ ਘਟਨਾ ਸੀ ਤੇ ਸ਼ੇਖ ਜੀ ਨੇ ਉਹ ਸਾਰਾ ਛਾਬਾ ਥੱਲੇ ਰੱਖਤਾ ਤੇ ਨੇਤਰਾਂ 'ਚੋਂ ਜਲ ਵਗਣ ਲੱਗ ਪਿਆ। ਮੈਂ ਤਾਂ ਇਹ ਬੇਨਤੀ ਕਰਦਾ, ਜਿਹੜੇ ਤੁਹਾਡੇ 'ਚੋਂ ਰਸੀਏ ਸਿੱਖ ਬੈਠੇ, ਕੀਰਤਨੀਏ, ਕਵੀਸ਼ਰ, ਮੇਰੀਆਂ ਭੈਣਾਂ ਵੀਰ ਨਿਤਨੇਮ ਥੋੜ੍ਹਾ ਥੋੜ੍ਹਾ ਕਥਾ ਨੂੰ ਮੁਹੱਬਤ ਕਰਦੇ ਰਹਿੰਦੇ, ਜਿਹੜੇ ਜਾਗੇ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਾਂ ਮੱਥਾ ਟੇਕਦੇ ਹਾਂ, ਸ਼ੁਕਰ ਕਰਿਆ ਕਰੋ। ਮਹਾਰਾਜ ਰਮਾਲਾ ਸਾਹਿਬ ਥੱਲੇ ਆਸਣ ਲਾ ਕੇ ਸਿੰਘ ਸਾਹਿਬ ਚੌਰ ਕਰ ਰਹੇ ਆ, ਕਿੱਡਾ ਵੱਡਾ ਮੇਰੇ ਗੁਰੂ ਦਾ ਹਿਰਦਾ ਏ ਵੀ ਆਪਾਂ ਗੁਰੂ ਸਾਹਿਬ ਨੂੰ ਜਦੋਂ ਪੜ੍ਹੀਏ ਨਾ ਤੇ ਰੋਣ ਆਉਂਦਾ ਵੀ ਜੇ ਕਿਤੇ ਅਸੀਂ ਪਾਠ ਕਰਾਉਣ ਦੇ ਨਾਲ ਨਾਲ ਸੁਣਿਆ ਹੁੰਦਾ ਨਾ, ਪੜ੍ਹਿਆ, ਤੇ ਆਪਣੇ ਘਰ 'ਚ ਅੱਜ ਉਹ ਨਾ ਹੁੰਦਾ ਜੋ ਹੋ ਰਿਹਾ। ਆਖੋ ਸਤਨਾਮ। ਗਲਤੀ ਕਰ ਲਈ ਕਿਤੇ ਅਸੀਂ ਵੀ ਲਾਲਚ 'ਚ ਆ ਗਏ ਬਾਬੇ ਵੀ, ਚਲੋ ਚਾਲੀ ਪੰਜਾਹ ਪਾਠ ਕਰਾਓ, ਪ੍ਰੇਮੀਆਂ ਤੋਂ ਲਓ ਇਕੱਤੀ ਹਜ਼ਾਰ ਤੇ ਪਾਠੀਆਂ ਨੂੰ ਦਿਓ ਇਕਹੱਤਰ ਸੌ, ਤੇ ਗੱਲ ਲੱਗਦੀ ਕਈਆਂ ਨੂੰ ਕਹਿਣਗੇ ਬਾਬਾ ਤੂੰ ਇਦਾਂ ਬੋਲਦਾ। ਮੈਂ ਕਿਹਾ ਵੀ ਸਾਨੂੰ ਦੱਸਦੇ ਪਾਠੀ ਸਿੰਘ ਵੀ ਘਰ ਵਾਲੇ ਨੇ ਇਕੱਤੀ ਹਜ਼ਾਰ ਭੇਟਾ ਦਿੱਤੀ ਤੇ ਉਹਨੂੰ ਵਿੱਚੋਂ ਇਕਹੱਤਰ ਸੌ ਬਾਕੀ ਬਾਬੇ ਨੇ ਜੇਬ 'ਚ ਪਾਈ। ਪਾਠੀ ਨੂੰ ਚਾਲੀ ਸਾਲ ਹੋ ਗਏ ਡਿਊਟੀ ਲਾਉਂਦੇ ਨੂੰ, ਉਹਦੀ ਛੱਤ ਕੱਚੀ ਐ, ਉਹ ਸਕੂਟਰ ਸਾਈਕਲ ਤੇ ਆ, ਤੇ ਮੇਰੇ ਕੋਲ ਦੋ ਫੋਰਚੂਨਰਾਂ ਆ। ਆਖੋ ਸਤਨਾਮ। ਲੈਂਡ ਕਰੂਜ਼ਰ ਨਵੀਂ ਆ ਰਹੀ ਹੈ, ਹੈਂ। ਤੇ ਜਦੋਂ ਮੈਂ ਸਟੇਜ ਤੇ ਆਉਣਾ ਤੇ ਮੈਂ ਪਤਾ ਕੀ ਕਹਿਣਾ, ਸੰਗਤ ਜੀ ਹੱਕ ਪਰਾਇਆ ਨਾਨਕਾ ਉਸ ਸੂਰ। ਫਿਰ ਐਡੇ ਡਾਇਲੌਗ ਨਾਲ ਵਿਚਾਰ ਕਰਦੇ ਤੇ ਲੋਕੀ ਕਹਿਣਗੇ ਤੇ ਮਹਾਂਪੁਰਖ ਬ੍ਰਹਮ ਗਿਆਨੀ। ਬ੍ਰਹਮ ਗਿਆਨੀ ਕੌਣ ਹੁੰਦਾ? ਮੈਂ ਲੈ ਕੇ ਜਾਣਾ ਤੁਹਾਨੂੰ ਉਧਰ ਨੂੰ, ਜਿੰਨੀ ਕੁ ਜੋਗੇ ਕਰਦੇ ਦਰਸ਼ਨ ਆਪਾਂ, ਘਬਰਾਓ ਨਾ। ਵੀ ਜਿਹੜੇ ਉਪਦੇਸ਼ ਦੇ ਰਹੇ ਜੀਵਨ ਨਹੀਂ ਹੈ, ਸਾਰੀ ਦੁਨੀਆ ਦਾ ਹੱਕ ਅਸੀਂ ਖਾ ਰਹੇ ਹਾਂ ਤੇ ਉਪਦੇਸ਼ ਕੀ ਦੇ ਰਹੇ ਹਾਂ ਵੀ ਹੱਕ ਖਾਣਾ ਪਾਪ ਹੈ, ਪਾਪ ਹੈ। ਸਮਝ ਆ ਜੇ, ਕਿਉਂਕਿ ਸਾਰੇ ਨਹੀਂ, ਵੇਖੋ ਸਾਧੂ ਮਹਾਂਪੁਰਖ ਬੜੀ ਕਮਾਈ ਵਾਲੇ ਬੈਠੇ ਆ। ਇਹ ਮੈਂ ਉਹਨਾਂ ਦੀ ਗੱਲ ਕੀਤੀ ਆ ਵੀ ਜਿਹੜੇ ਮੇਰੇ ਵਰਗੇ ਠੱਗੀ ਮਹਿਕਮਾ, ਵੀ ਜਿਹੜੇ ਗੁਰੂ ਕੇ ਵਜ਼ੀਰ ਦਾ ਹੀ ਹੱਕ ਖਾਈ ਜਾਂਦੇ ਆ। ਥੋੜੇ ਦਿਨ ਪਹਿਲਾਂ ਸਮਾਗਮ 'ਚ ਦੋ ਸਿੰਘ ਆ ਕੇ ਰੋਏ ਆ ਮਹਾਰਾਜ ਦੀ ਹਜ਼ੂਰੀ 'ਚ, ਕਹਿੰਦੇ ਬਾਬਾ ਜੀ ਸਾਡੇ ਨਾਲ ਧੋਖਾ ਆਇਆ, ਇਹਨਾਂ ਨੇ ਇਸ ਤਰ੍ਹਾਂ ਕੀਤਾ ਵਾ ਤੇ ਤੁਸੀਂ ਬੋਲਿਓ, ਤੁਸੀਂ ਸਾਨੂੰ ਸੰਗਤ ਸੁਣਦੀ ਆ ਵੀ ਆਪੇ ਜਿਹੜਾ ਗਲਤ ਉਹਨੂੰ ਅਕਲ ਆ ਜੇ। ਤੇ ਮੈਂ ਉਹਨਾਂ ਦੀ ਉਦਾਹਰਨ ਵਜ਼ੀਰ ਕਰਕੇ, ਮੈਂ ਗਰੀਬ ਬੰਦਾ, ਉਹਨਾਂ ਦਾ ਮੈਂ ਪੱਖ ਰੱਖਿਆ ਵੀ ਇਸ ਤਰ੍ਹਾਂ ਵੀ ਹੁੰਦੇ ਆ ਸਾਡੇ ਦੁਨੀਆ 'ਚ। ਆਖੋ ਸਤਨਾਮ।
ਵੀ ਗਰੀਬ ਦਾ ਲਹੂ ਚੂਸ ਕੇ ਹੁਣ ਦੋ ਘੰਟੇ ਲਾਉਣੇ ਸੌਖੇ ਕਿਤੇ? ਪਿਆਰ ਦੇ ਨਾਲ ਵੇਖੋ ਪਿਆਰਿਓ, ਦਸ ਘੰਟੇ ਡਿਊਟੀ ਬਣਦੀ ਆ, ਪੰਜ ਡਿਊਟੀਆਂ ਪੰਜੋ ਦੂਣੀ ਤੇ ਦਸ ਘੰਟੇ ਬਹਿਣ ਵਾਲਾ ਤੇ ਉਹਨੂੰ ਕੁਝ ਵੀ ਨਾ ਮਿਲੇ ਤੇ ਮੇਰੇ ਵਰਗਾ ਵਿਹਲੜ ਸਭ ਕੁਝ ਵਲੇਟੀ ਜਾਵੇ। ਬੜਾ ਦੁੱਖ ਆਇਆ ਸੁਣ ਕੇ। ਮੈਂ ਕਿਹਾ ਕੋਈ ਨਹੀਂ ਭਲਿਓ, ਬਾਪੂ ਜੀ ਬੈਠੇ ਆ, ਇਹ ਸਨਮਾਨ ਵੀ ਬੜਾ ਦਿੰਦੇ ਆ ਆਪਦੇ ਸਿੱਖਾਂ ਨੂੰ, ਤੇ ਜਦੋਂ ਮਸੰਦ ਬਣ ਜਾਈਏ ਫਿਰ ਕੜਾਹਿਆਂ 'ਚ ਵੀ ਤਲ ਦਿੰਦੇ ਆ। ਆਖੋ ਸਤਨਾਮ ਸ੍ਰੀ। ਇਹ ਬੜਾ ਦਿਆਲੂ ਬਾਪੂ ਵੱਡਾ, ਇਹ ਪਿਆਰ ਬੜਾ ਕਰਦਾ, ਆਪਦੀ ਪੱਗ ਲਾਹ ਕੇ ਵੀ ਸਿੱਖਾਂ ਨੂੰ ਬੰਨ੍ਹ ਗਿਆ, ਕਲਗੀ ਵੀ ਦੇ ਗਿਆ, ਤਨ ਦੀਆਂ ਪੁਸ਼ਾਕਾਂ ਵੀ, ਖੰਜਰ ਵੱਜਾ ਦਿਲ 'ਚ, ਬੜਾ ਹੀ ਪਿਆਰ ਕਰਦਾ। ਪਰ ਜਦੋਂ ਅਸੀਂ ਗੁਰੂ ਨੂੰ ਭੁੱਲ ਕੇ ਮਸੰਦ ਬਣਾਂਗੇ ਤੇ ਫਿਰ ਕੜਾਹਿਆਂ ਨੂੰ ਚ ਤਲ ਕੇ ਜੀਂਦੇ ਮਸੰਦ ਤਲੇ। ਆਖੋ ਸਤਨਾਮ, ਬੋਲੋ ਸਤਨਾਮ ਸ੍ਰੀ। ਮੈਂ ਅੱਗੇ ਉਹ ਕਹਿੰਦੇ ਵੀ ਸ਼ੇਖ ਜੀ ਰੋਣ ਲੱਗ ਪਏ। ਉਹ ਕਹਿੰਦੇ ਭਲਿਆ ਹੋਇਆ ਕੀ ਤੈਨੂੰ? ਕਹਿੰਦਾ ਕੁਝ ਨਹੀਂ ਹੋਇਆ, ਜੋ ਹੋਣਾ ਸੀ ਹੋ ਗਿਆ। ਕਹਿੰਦੇ ਵੀ ਸਾਡੇ ਤੋਂ ਕੋਈ ਸੇਵਾ 'ਚ ਕਮੀ ਰਹਿ ਗਈ, ਕੋਈ ਭੁੱਲ ਚੁੱਕ ਹੋ ਗਈ ਜਿਹੜਾ ਤੁਸੀਂ ਇਦਾਂ ਕਰਦੇ ਹੋ? ਕਹਿਣ ਲੱਗੇ ਨਹੀਂ ਬਾਬਿਓ, ਭੁੱਲ ਕੋਈ ਨਹੀਂ ਹੋਈ ਪੁਰਖੋ, ਭੁੱਲ ਤੇ ਮੇਤੋਂ ਹੋਈ। ਕਹਿੰਦੇ ਤੁਸੀਂ ਇੱਕ ਫਲ ਟੋਕਰੀ ਚੋਂ ਚੱਕ ਕੇ ਕੂੜੇ 'ਚ ਸੁੱਟਿਆ ਤੇ ਮੈਂ ਪੁੱਛਿਆ ਵੀ ਕਿਉਂ ਸੁੱਟਿਆ? ਤੁਸੀਂ ਕਿਹਾ ਇਹਨੂੰ ਕੀੜਾ ਲੱਗਾ, ਦਾਗੀ ਹੈ। ਬਸ ਕਹਿੰਦੇ ਇੰਨੀ ਕੁ ਗੱਲ ਹਿਰਦੇ ਨੂੰ ਟੱਚ ਕਰ ਗਈ ਵੀ ਟੋਕਰੀ 'ਚ ਇੱਕ ਦਾਗ ਲੱਗੇ ਵਾਲਾ ਫਲ ਜਿਹੜਾ ਉਹ ਨਹੀਂ ਪੈ ਸਕਦਾ। ਕਹਿੰਦਾ ਮੇਰੀਆਂ ਅੱਖਾਂ 'ਚ ਹੰਝੂ ਪਤਾ ਕਿਉਂ ਆਏ? ਮੈਨੂੰ ਚਾਲੀ ਪੰਜਾਹ ਸਾਲ ਹੋ ਗਏ ਇਸ ਬਾਬੇ ਦੇ ਕੋਲ ਪਾਠ ਕਰਦਿਆਂ, ਮੁੱਖ ਵਾਕ ਲੈਂਦਿਆਂ, ਕਥਾ ਕੀਰਤਨ ਕਰਦਿਆਂ, ਖੁਦਾ ਦਾ ਧੰਨਵਾਦ ਕਰਦਿਆਂ। ਜਦੋਂ ਮੈਂ ਇਹ ਫਲ ਵੱਲ ਵੇਖਿਆ ਸਿਰਫ ਦੋ ਦਾਗ ਸੀ ਤੇ ਮਾਲਕ ਨੇ ਟੋਕਰੀ ਚੋਂ ਕੱਢ ਕੇ ਕੂੜੇ 'ਚ ਸੁੱਟਤਾ। ਮੇਰੇ ਤੇ ਪੈਰਾਂ ਤੋਂ ਲੈ ਕੇ ਸਿਰ ਤੱਕ ਇੰਨੀਆਂ ਕੁ ਗਲਤੀਆਂ, ਇੰਨੇ ਕੁ ਦਾਗ, ਇੰਨੇ ਮੈਂ ਮਾੜੇ ਕਰਮ ਕੀਤੇ, ਮੈਨੂੰ ਸਤਿਗੁਰੂ ਫੇਰ ਵੀ ਕੋਲੇ ਬਿਠਾਈ ਫਿਰਦੇ ਆ। ਬੋਲੋ ਸਤਨਾਮ। ਮਹਿਸੂਸ ਕਰੋ ਆਪੋ ਆਪਣੇ ਅੰਦਰ ਵੀ ਆਪਾਂ ਕਿੰਨੇ ਗੁਨਾਹ ਕੀਤੇ ਆ। ਕਹਿੰਦੇ ਇੱਕ ਗੁਨਾਹ ਮੇਰਾ ਦੁਨੀਆ ਵੇਖੇ, ਇੱਕ ਗੁਨਾਹ ਮੇਰਾ ਦੁਨੀਆ ਵੇਖੇ ਤੇ ਥਾਂ ਥਾਂ ਰੌਲਾ ਪਾਵੇ। ਬੋਲੋ ਇੱਕ ਗੁਨਾਹ ਮੇਰਾ। ਆ ਜਿਨ੍ਹਾਂ ਦੀ ਵੀਡੀਓ ਵੀਡੀਓ ਬਣ ਜਾਂਦੀ ਆ ਨਾ, ਵੇਖਿਆ ਕਿਸ ਤਰ੍ਹਾਂ ਚੜਾਉਂਦੇ ਨੈਟ ਤੇ, ਕਿਸੇ ਦੀਆਂ ਧੀਆਂ ਭੈਣਾਂ ਕੋਈ ਨਹੀਂ ਵੇਂਦਾ ਮੂੰਹਦਾ। ਇੱਕ ਗੁਨਾਹ ਮੇਰਾ ਦੁਨੀਆ ਵੇਖੇ ਤੇ ਥਾਂ ਥਾਂ ਰੌਲਾ, ਲੱਖਾਂ ਗੁਨਾਹ ਮੇਰੇ ਮਾਲਕ ਵੇਖੇ ਫੇਰ ਵੀ ਪਰਦੇ ਪਾਵੇ, ਫੇਰ ਵੀ।